ਇਹ ਹੈ ਉਹ ਕਿ ਚਾਰ ਮਹੀਨੇ ਹੋ ਗਏ ਜੀ ਇਹ ਪ੍ਰੋਬਲਮ। ਅੱਛਾ। ਬੜੇ ਦੁਖੀ ਆ ਜੀ ਇਹ ਪ੍ਰੋਬਲਮ ਤੋਂ। ਸਰਕਾਰ ਪਤਾ ਨਹੀਂ ਕਿਉਂ ਨਹੀਂ ਧਿਆਨ ਦੇ ਰਹੀ। ਇੰਨਾ ਪਾਣੀ ਆਉਂਦੇ ਜਾਂਦੇ ਲੋਕਾਂ ਦੇ ਉੱਤੇ ਛਿੱਟੇ ਪੈਂਦੇ ਗੱਡੀਆਂ ਤੇ।
ਕੋਈ ਮਸਲਾ ਨਹੀਂਗਾ, ਇਹ ਤਾਂ ਚੱਲ ਪੁਰਾਣਾ ਮਸਲਾ ਹੈ, ਇਹਨੂੰ ਤਾਂ ਸਫਾਈ ਕਰਨ ਦੀ ਲੋੜ ਸੀਗੀ ਤੇ ਜੇ ਇਹਨਾਂ ਨੇ ਨਵਾਂ ਕੰਮ ਨਹੀਂ ਕੀਤਾ, ਕਮ ਸੇ ਕਮ ਆਹ ਜਿਹੜੀ ਸੜਕ ਬਣੀ ਇਹਨੂੰ ਤਾਂ ਨਾ ਤੜਾਉਣ।
ਉਸੇ ਪਰਿਵਾਰ ਦਾ ਹੀ ਐਮਸੀ ਹੈ ਜਿਹੜਾ ਪਹਿਲਾਂ ਸੀ, ਤੇ ਚਾਰ ਮਹੀਨਿਆਂ ਤੋਂ ਅਸੀਂ ਨਰਕ ਵਿੱਚ ਦੀ ਲੰਘਦੇ ਹਾਂ। ਫਲੱਸ਼ਾਂ ਦਾ ਪਾਣੀ ਹੈ, ਲੈਟਰਿਨ ਦਾ ਪਾਣੀ ਹੈ, ਗੰਦਾ ਪਾਣੀ ਜਿਹੜਾ ਲੋਕਾਂ ਦੇ ਮੂੰਹ ਜਿਹਦੇ ਛਿੱਟੇ ਪੈਂਦੇ।
ਅੱਗੇ ਵੀ ਦੋ ਤਿੰਨ ਥਾਵਾਂ ਤੋਂ ਪੁਲੀਆਂ ਤੇ ਉੱਤੋਂ ਪਾਣੀ ਉਛਲਦਾ ਵਾ, ਤਾਂ ਕਰਕੇ ਹੀ ਪਾਣੀ ਇਹ ਸੀਵਰੇਜ ਦਾ ਸਾਰਾ ਬਾਹਰ ਆਉਂਦਾ।
ਗੁਰਦਿੱਤ ਐਮਐਲਏ ਸਾਹਿਬ ਨੂੰ ਮੈਂ ਖੁਦ ਫੋਨ ਕੀਤਾ ਪਰਸੋਂ ਚੌਥੇ, ਕਹਿੰਦੇ ਅਸੀਂ ਉੱਥੇ ਹੈਗੇ ਆ ਬੀਜੀ ਦੂਜੇ ਇਲੈਕਸ਼ਨਾਂ 'ਚ ਲੁਧਿਆਣੇ। ਠੀਕ ਆ ਯਾਰ, ਇਲੈਕਸ਼ਨ ਆਪ ਬੀਜੀ ਆ, ਪਰ ਇੱਥੇ ਕਿਸੇ ਦੀ ਜ਼ਿੰਮੇਵਾਰੀ ਨਹੀਂ ਗੀ। ਇਨਸਾਨੀਅਤ ਨਾਲ ਤੇ ਤੁਸੀਂ ਪਬਲਿਕ ਦਾ ਵੇਖੋ, ਬੱਚੇ ਟੱਪਦੇ ਸਕੂਲ ਵਾਲੇ, ਕਿੱਡੇ ਉਹ ਗੰਦੇ ਪਾਣੀ ਵਿੱਚ ਦੀ ਜਾਂਦੇ ਵਿਚਾਰੇ।
ਪਾਰਟੀ ਦੀ ਕਮੇਟੀ ਹੈ, ਕਮੇਟੀ ਕਾਂਗਰਸ ਪਾਰਟੀ ਦੀ ਹੈ ਤੇ ਮੈਂ ਵੀ ਕਾਂਗਰਸੀ ਹਾਂ, ਪ੍ਰਧਾਨ ਵੀ ਕਾਂਗਰਸੀ ਹੈ, ਐਮਸੀ ਵੀ ਕਾਂਗਰਸੀ ਹੈ। ਕੀ ਚਲੋ ਹੋਰ ਡਿਵੈਲਪਮੈਂਟ ਦੇ ਕੰਮ ਕਰਨੇ ਹੋਣ ਤਾਂ ਫੰਡ ਆਏ ਤਾਂ ਹੋਣਗੇ, ਇਹਦੇ ਵਾਸਤੇ ਵੀ ਕੋਈ ਫੰਡ ਚਾਹੀਦਾ? ਤੇ ਫਿਰ ਯਾਰ ਬਾਹਾਂ ਖੜੀਆਂ ਕਰ ਦਿਓ, ਫਿਰ ਤੁਸੀਂ ਕਹਿ ਦਿਓ ਵੀ ਅਸੀਂ ਨਹੀਂ ਕਰ ਸਕਦੇ, ਲੋਕ ਆਪੇ ਕਰ ਲੈਣਗੇ, ਥੋਥੋਂ ਕੀ ਕਰਾਉਣਾ। ਫਿਰ ਤਾਂ ਸਾਡੇ ਕੋਲ ਤਾਂ ਆਹੀ ਹੱਲ ਰਹਿ ਗਿਆ ਨਾ ਵੀ ਅਸੀਂ ਪੈਸੇ ਇਕੱਠੇ ਕਰਕੇ ਇਹਦੀ ਸਫਾਈ ਵਾਸਤੇ ਤੇ ਜਾਂ ਭਾਈ ਇਹ ਸਰਕਾਰੀ ਪਲਾਂਟ ਬਣਿਆ ਹੋਇਆ, ਹੁਣ ਝੋਨੇ ਦਾ ਵੀ ਸੀਜ਼ਨ ਹੈ, ਝੋਨਾ ਲਾ ਲਈਏ ਤੇ ਜਾਂ ਮੱਛੀ ਪਾਲਣ ਬਣਾ ਲਈਏ।
ਸਰਕਾਰ ਦਾਅਵੇ ਕਰਦੀ ਹੈ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਤੰਗੀ ਪਰੇਸ਼ਾਨੀ ਨਹੀਂ ਹੋਣ ਦਿੱਤੀ ਜਾਵੇਗੀ। ਕਿਤੇ ਨਾ ਕਿਤੇ ਸਰਕਾਰ ਆਪਣੇ ਦਾਅਵਿਆਂ ਤੇ ਖਰੀ ਵੀ ਉਤਰਦੀ ਆ, ਪਰ ਕਈ ਵਾਰ ਹੁੰਦਾ ਸੰਬੰਧਿਤ ਮਹਿਕਮੇ, ਸੰਬੰਧਿਤ ਅਧਿਕਾਰੀ ਇਹਨਾਂ ਵੱਲ ਧਿਆਨ ਨਹੀਂ ਦਿਖਾਉਂਦੇ। ਇੱਕ ਤਸਵੀਰਾਂ ਤੁਹਾਨੂੰ ਅਸੀਂ ਫਰੀਦਕੋਟ ਦੀਆਂ ਦਿਖਾ ਰਹੇ ਹਾਂ। ਇਹ ਫਰੀਦਕੋਟ ਦੇ ਅ, ਜਾਂਦੇ ਹੋਏ ਇਹ ਸਟੇਟ ਹਾਈਵੇ ਹੈਗਾ, ਫਰੀਦਕੋਟ ਤੋਂ ਫਿਰੋਜ਼ਪੁਰ ਨੂੰ ਜਾਂਦੇ ਹੋਇਆ ਤੁਸੀਂ ਦੇਖ ਸਕਦੇ ਹੋ ਕਿੱਥੋਂ ਤੱਕ ਜਿਹੜਾ ਹੈਗਾ ਇੱਥੇ ਪਾਣੀ ਅ, ਖੜਾ ਹੋਇਆ ਹੈਗਾ। ਪਾਣੀ ਨਾਲ ਬੁਰਾ ਹਾਲ ਆ। ਗੱਡੀਆਂ ਤੁਸੀਂ ਦੇਖ ਸਕਦੇ ਹੋ ਕਿਵੇਂ ਆਮ ਵਹੀਕਲ ਤੇ ਲੰਘਣ ਵਾਲੇ ਬੰਦੇ ਨੂੰ ਵੀ ਔਖਾ ਹੋ ਜਾਂਦਾ। ਦੂਜੀ ਗੱਲ ਕੀ, ਇਹ ਪਾਣੀ ਦੇ ਵਿੱਚੋਂ ਮੁਸ਼ਕ ਮਾਰਦਾ ਆ। ਪਰ ਇੱਥੋਂ ਦੀ ਗੱਲ ਕਰੀਏ, ਆਲਾ ਅਧਿਕਾਰੀਆਂ ਦੀਆਂ, ਅਫਸਰਾਂ ਦੀਆਂ, ਲੀਡਰਾਂ ਦੀਆਂ ਗੱਡੀਆਂ ਲੰਘਦੀਆਂ ਨੇ, ਅ, ਪਰ ਕਿਸੇ ਵੱਲੋਂ ਇਧਰ ਧਿਆਨ ਦਿੱਤਾ ਜਾਂਦਾ। ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਕਿਸੇ ਸੇਮ ਨਾਲੇ ਦੀਆਂ ਨਹੀਂ ਗੀਆਂ, ਇਹ ਫਰੀਦਕੋਟ ਦੇ ਅ, ਜਿਹੜਾ ਹੈਗਾ ਫਿਰੋਜ਼ਪੁਰ ਰੋਡ ਦੀਆਂ ਤਸਵੀਰਾਂ ਨੇ। ਇੱਥੇ ਜਿਹੜਾ ਹੈਗਾ ਨਾਲਾ ਇਹ ਬੰਦ ਹੋਇਆ ਹੋਇਆ ਪਿਆ ਤੇ ਇਹਦਾ ਜਿਹੜਾ ਪਾਣੀ ਆ ਲਗਾਤਾਰ ਰਿਸ ਕੇ ਜਿਹੜਾ ਹੈ ਸੜਕ ਦੇ ਉੱਪਰ ਜਾ ਰਿਹਾ ਹੈਗਾ। ਸੜਕ ਦੇ ਉੱਪਰ ਪਾਣੀ ਖੜਾ, ਤੁਸੀਂ ਗੱਡੀਆਂ ਤੁਸੀਂ ਆਪ ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀਆਂ ਲੰਘਦੀਆਂ ਨੇ ਤੇ ਜਿਹੜਾ ਸੜਕ ਟੁੱਟਣ ਦਾ ਵੀ ਇਹ ਕਾਰਨ ਬਣਦਾ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਜਾਂ ਅਧਿਕਾਰੀ ਜਾਂ ਕਹਿ ਸਕਦੇ ਹਾਂ ਰਾਜਨੀਤਿਕ ਲੋਕ ਸ਼ਾਇਦ ਇਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਹੈਗਾ। ਇਹ ਸ਼ਾਇਦ ਗਰਮੀ ਕਾਰਨ ਉਹ ਬਾਹਰ ਨਹੀਂ ਨਿਕਲਦੇ ਹੈਗੇ, ਜਿਸ ਕਾਰਨ ਉਹਨਾਂ ਨੂੰ ਇਹ ਨਜ਼ਰ ਨਹੀਂ ਆ ਰਿਹਾ, ਕਿਉਂਕਿ ਦੱਸਿਆ ਜਾ ਰਿਹਾ ਕਿ ਕਰੀਬ ਦੋ ਮਹੀਨਿਆਂ ਦੇ ਉੱਪਰ ਦਾ ਸਮਾਂ ਹੋ ਚੁੱਕਿਆ, ਇਹ ਪਾਣੀ ਇਸੇ ਤਰ੍ਹਾਂ ਹੀ ਸੜਕ ਤੇ ਵਹਿ ਰਿਹਾ ਤੇ ਸੜਕ ਜਿਹੜੀ ਨਵੀਂ ਬਣੀ ਆ ਇਹ ਟੁੱਟਣ ਦਾ ਡਰ ਵੀ। ਸਾਡੇ ਨਾਲ ਇੱਥੋਂ ਦੇ ਲੋਕ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਇੱਧਰ ਲੋਕ। ਹਾਂ- ਹਾਂਜੀ ਬਾਈ, ਕੀ ਨਾਂ ਤੁਹਾਡੇ?
ਮੇਰਾ ਨਾਮ ਡਾਕਟਰ ਕਸ਼ਮੀਰ ਸਿੰਘ ਜੀ, ਫਿਰੋਜ਼ਪੁਰ।
ਸਿੰਘ ਜੀ, ਆਹ ਜਿਹੜੀ ਸਮੱਸਿਆ ਕਦੋਂ ਦੀ ਤੁਹਾਡੇ ਹੈਗੀ ਹੈ?
ਇਹ ਹੈ ਉਹ ਕਿ ਚਾਰ ਮਹੀਨੇ ਹੋ ਗਏ ਜੀ ਇਹ ਪ੍ਰੋਬਲਮ।
ਅੱਛਾ।
ਬੜੇ ਦੁਖੀ ਆ ਜੀ ਇਹ ਪ੍ਰੋਬਲਮ ਤੋਂ। ਸਰਕਾਰ ਪਤਾ ਨਹੀਂ ਕਿਉਂ ਨਹੀਂ ਧਿਆਨ ਦੇ ਰਹੀ। ਇੰਨਾ ਪਾਣੀ ਆਉਂਦੇ ਜਾਂਦੇ ਲੋਕਾਂ ਦੇ ਉੱਤੇ ਛਿੱਟੇ ਪੈਂਦੇ, ਗੱਡੀਆਂ ਤੇ ਪੈਂਦੇ ਆ, ਉਹੀ ਲੋਕੀ ਬਿਮਾਰੀ ਘਰੇ ਲੈ ਕੇ ਜਾਂਦੇ ਆ। ਪਤਾ ਨਹੀਂ ਸਰਕਾਰ, ਨਾ ਸਰਪੰਚ ਸਾਹਿਬ ਸੁਣ ਰਹੇ ਆ ਇੱਥੋਂ ਦੇ, ਨਾ ਐਮਸੀ ਸਾਹਿਬ ਆ ਰਹੇ ਨੇ, ਨਾ ਸਰਕਾਰ ਚੋਂ ਕੋਈ ਆ ਰਿਹਾ ਹੈ, ਕਮੇਟੀ ਵਾਲੇ ਵੀ ਕੋਈ ਨਹੀਂ ਆ ਰਹੇ।
ਇਹ ਜਿਹੜਾ
ਨੈਸ਼ਨਲ ਹਾਈਵੇ ਹੈ ਇਹ, ਨਾ ਹਾਈਵੇ ਵਾਲੇ ਆ ਰਹੇ ਆ। ਪਤਾ ਨਹੀਂ ਕੀ ਗੱਲ ਆ। ਸੀਵਰੇਜ ਦਾ ਬਹੁਤ ਬੁਰਾ ਹਾਲ ਆ, ਟੱਪਣ ਤੋਂ ਲੋਕੀ ਇੱਥੋਂ ਦੁਖੀ ਨੇ।
ਆਪਾਂ ਗੱਲ ਕਰੀਏ, ਇਹ ਜਿਹੜਾ ਏਰੀਆ ਹੈਗਾ ਇਹ ਅ, ਅ, ਸਰਪੰਚ ਦੇ ਆਉਂਦਾ ਕਿ ਐਮਸੀ ਅੰਡਰ ਆਉਂਦਾ ਹੈ?
ਇਹ ਦੇਖੋ ਜੀ, ਆਉਂਦਾ ਸਰਪੰਚੀ ਦੇ ਅੰਡਰ ਆ, ਪਰ ਆ ਜਿਹੜਾ ਖਾਲਾ ਇਹ ਮ, ਕਮੇਟੀ ਦਾ, ਨਗਰ ਕੌਂਸਲ ਦਾ।
ਇਹਦੀ ਕੀ ਲੱਗਦਾ ਸਫਾਈ ਸਫੂਈ ਨੂੰ ਜਿਹਦੇ ਕਾਰਨ ਸਮੱਸਿਆ ਮੇਨ ਹੈਗੀ?
ਸਫਾਈ ਤਾਂ ਕਰਦੇ ਹੀ ਨਹੀਂ ਜੀ, ਪਤਾ ਨਹੀਂ ਕੀ ਗੱਲ ਹੈ ਜੀ। ਆ ਪੁਲੀ ਪਟਾ ਕੇ ਇਹਨੂੰ ਚਲਵਾਇਆ ਜਾਵੇ। ਅੱਗੇ ਵੀ ਦੋ ਤਿੰਨ ਥਾਵਾਂ ਤੋਂ ਪੁਲੀਆਂ ਤੇ ਉੱਤੋਂ ਪਾਣੀ ਉਛਲਦਾ ਵਾ, ਤਾਂ ਕਰਕੇ ਹੀ ਪਾਣੀ ਇਹ ਸੀਵਰੇਜ ਦਾ ਸਾਰਾ ਬਾਹਰ ਆਉਂਦਾ ਵਾ। ਇੱਥੋਂ ਅੱਗੇ ਦੋ ਤਿੰਨ ਘਰ ਆ, ਉਹ ਤਾਂ ਵਿਚਾਰੇ ਟੱਪਦੇ ਹੀ ਆ, ਇਹਨਾਂ ਦੇ ਘਰ ਦੇ ਥਾਣੀ ਦੀ ਟੱਪਦੇ ਆ ਹੁਣ।
ਉਹ ਸਮੱਸਿਆ ਇੱਕ ਵਾਰ ਤੁਹਾਨੂੰ ਨੇੜੇ ਦਿਖਾਉਣੇ ਆ। ਇੱਥੇ ਜਿਹੜਾ ਹੈਗਾ ਅ, ਅੱਗੇ ਕ- ਗਲੀ ਦੇ ਵਿੱਚ ਘਰ ਵੀ ਦੱਸਿਆ ਜਾ ਰਿਹਾ ਆ ਲੋਕਾਂ ਨੂੰ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਗੰਦ ਵੀ ਪਿਆ ਹੋਇਆ ਤੇ ਇੱਧਰਲੇ ਅੱਗੇ ਪਾਸੇ ਗੱਲ ਕਰੀਏ ਤਾਂ ਗਲੀ ਹੈਗੀ ਆ, ਗਲੀ ਦੇ ਪਿੱਛੇ ਪਾਸੇ ਘਰ ਦੇ ਵਿੱਚ ਲੋਕ ਵੀ ਰਹਿੰਦੇ ਆ, ਉਹਨਾਂ ਨੂੰ ਵੀ ਜਿਹੜਾ ਦਿੱਕਤ ਕਾਫੀ ਆ ਰਹੀ ਹੈਗੀ ਆ। ਅ, ਪਰ ਕ- ਤਿੰਨ ਚਾਰ ਮਹੀਨੇ ਦਾ ਸਮਾਂ ਹੋ ਚੁੱਕਿਆ ਹੈਗਾ, ਕਿਸੇ ਵੱਲੋਂ ਵੀ ਜਿਹੜਾ ਧਿਆਨ ਦਿੱਤਾ ਗਿਆ ਹੈਗਾ। ਤੇ ਹੋਰ ਵੀ ਆਪਣੇ ਲੋਕ ਮੌਜੂਦ। ਹਾਂਜੀ ਬਾਈ ਜੀ, ਕੀ ਨਾਂ ਤੁਹਾਡੀ?
ਮੇਰਾ ਸਵਰਨ ਸਨਾ ਜੀ, ਮੈਂ ਸੋਸ਼ਲ ਵਰਕਰ ਹਾਂ। ਸਾਡਾ ਧਾਰਾ ਸਿੰਘ ਕਲੋਨੀ ਮੇਰੀ ਰਿਹਾਇਸ਼ ਹੈ। ਮੇਰਾ ਤਕਰੀਬਨ ਮੈਂ ਘੱਟੋ ਘੱਟ ਦਸ ਵੀਹ ਵਾਰੀ ਟੱਪਣਾ ਪੈਂਦਾ ਹੈ। ਸਾਡੀ ਫੈਮਿਲੀ ਜਾਂਦੀ ਹੈ ਇੱਧਰੋਂ, ਸਾਰੇ ਸਾਰੇ ਇੱਧਰੋਂ ਜਿੰਨੀਆਂ ਕਲੋਨੀ ਵਾਲੇ ਸਾਰੇ ਜਾਂਦੇ ਆ। ਤੇ ਇਹ ਤਿੰਨ ਚਾਰ ਮਹੀਨਿਆਂ ਤੋਂ ਪ੍ਰੋਬਲਮ ਹੈ। ਮੈਂ ਖੁਦ ਵੀ ਪਾਈ ਹੈ ਫੇਸਬੁੱਕ ਤੇ, ਆਪਦੇ ਪੇਜ ਤੇ ਪਾਉਣਾ ਵੀ। ਕਹਿਣ ਤੋਂ ਭਾਵ ਇਹ ਆ ਵੀ ਇਹਦਾ ਕੰਮ ਵੱਡਾ ਕੋਈ ਮਸਲਾ ਨਹੀਂਗਾ, ਇਹ ਤਾਂ ਚੱਲ ਪੁਰਾਣਾ ਮਸਲਾ ਹੈ, ਇਹਨੂੰ ਤਾਂ ਸਫਾਈ ਕਰਨ ਦੀ ਲੋੜ ਸੀਗੀ। ਤੇ ਜੇ ਇਹਨਾਂ ਨੇ ਨਵਾਂ ਕੰਮ ਨਹੀਂ ਕੀਤਾ, ਕਮ ਸੇ ਕਮ ਆਹ ਜਿਹੜੀ ਸੜਕ ਬਣੀ ਇਹਨੂੰ ਤਾਂ ਨਾ ਤੜਾਉਣ। ਮੈਂ ਗੁਰਦਿੱਤ ਐਮਐਲਏ ਸਾਹਿਬ ਨੂੰ ਮੈਂ ਖੁਦ ਫੋਨ ਕੀਤਾ ਪਰਸੋਂ ਚੌਥੇ, ਕਹਿੰਦੇ ਅਸੀਂ ਉੱਥੇ ਹੈਗੇ ਆ ਬੀਜੀ ਦੂਜੇ ਇਲੈਕਸ਼ਨਾਂ 'ਚ ਲੁਧਿਆਣੇ। ਠੀਕ ਆ ਯਾਰ, ਇਲੈਕਸ਼ਨ ਆਪ ਬੀਜੀ ਆ, ਪਰ ਇੱਥੇ ਕਿਸੇ ਦੀ ਜ਼ਿੰਮੇਵਾਰੀ ਨਹੀਂ ਗੀ। ਇਨਸਾਨੀਅਤ ਨਾਲ ਤੇ ਤੁਸੀਂ ਪਬਲਿਕ ਦਾ ਵੇਖੋ, ਬੱਚੇ ਟੱਪਦੇ ਸਕੂਲ ਵਾਲੇ, ਕਿੱਡੇ ਉਹ ਗੰਦੇ ਪਾਣੀ ਵਿੱਚ ਦੀ ਜਾਂਦੇ ਵਿਚਾਰੇ, ਨਿੱਤ ਵਿੱਚੋਂ ਕਹਿੰਦੇ ਆ ਵੀ ਅੰਕਲ ਕਿੱਡੀ ਸਮੱਸਿਆ, ਹੁਣ ਕਿਹਨੂੰ ਰੋਈਏ? ਇਹ ਸਿਰਫ ਕੁਰਸੀ ਤੱਕ ਮਸਲਾ ਨਹੀਂ ਰੱਖਣਾ ਚਾਹੀਦਾ, ਇਨਸਾਨੀਅਤ ਹੋਣੀ ਚਾਹੀਦੀ ਹੈ ਕੋਈ ਵੀ ਹੋਵੇ। ਮੈਂ ਪਿਛਲੀ ਸਰਕਾਰ ਕਾਂਗਰਸ ਦਾ ਕੋਈ ਨੁਮਾਇੰਦਾ ਨਹੀਂ ਜਾਂ ਮੈਂ ਉਹਨਾਂ ਦਾ ਕੋਈ ਵਰਕਰ ਨਹੀਂਗਾ, ਮੈਂ ਸੋਸ਼ਲ ਵਰਕਰ ਹਾਂ, ਪਰ ਜਿਹੜੀਆਂ ਚੀਜ਼ਾਂ ਉਹਨਾਂ ਨੇ ਕੀਤੀਆਂ ਪਿੱਛੇ ਮੈਂ ਉਹਦਾ ਧੰਨਵਾਦ ਕਰਾਂਗਾ। ਲਾਈਟਾਂ ਲੱਗੀਆਂ, ਬਾਕੀ ਕੰਮ ਵੀ ਹੋਏ ਉਹਨਾਂ ਦੇ ਅਧੀਨ ਬਹੁਤ ਵਧੀਆ ਹੋਏ ਆ, ਪਰ ਇਹਨਾਂ ਨੇ ਤਾਂ ਤਿੰਨਾਂ ਸਾਲਾਂ 'ਚ ਕੁਝ ਵੀ ਨਹੀਂ ਕੀਤਾ। ਆਹ ਵੇਖੋ, ਆ ਟੱਟੀ ਪਿਸ਼ਾਬ ਵਾਲਾ ਪਾਣੀ ਆ ਜਿਹਦੇ ਵਿੱਚ ਦੀ ਪਬਲਿਕ ਡੇਲੀ ਟੱਪਦੀ ਆ, ਸਮਝ ਗਏ? ਕੁਛ ਕਰਨ ਤਾਂ।
ਤੇ ਨਗਰ ਕੌਂਸਲ ਦੇ ਧਿਆਨ ਚ ਵੀ ਲਿਆਂਦੀ ਕਿਸੇ ਨੇ ਕਿ ਨਹੀਂ?
ਬਾਈ ਜੀ, ਸਾਰਿਆਂ ਦੇ ਜਦੋਂ ਪਾਉਣੇ ਆ, ਅੱਜ ਤੁਹਾਡੀ ਨਿਊਜ਼ ਲੱਗੂਗੀ, ਸਾਰਿਆਂ ਨੂੰ ਪਤਾ ਹੈ। ਬਸ ਮੋਬਾਈਲਾਂ ਤੱਕ ਉਹਨਾਂ ਨੂੰ ਵੇਖ ਕੇ ਅੱਖਾਂ ਬੰਦ ਕਰ ਲੈਂਦੇ ਆ। ਯਾਰ ਅਸੀਂ ਕਿੱਡੇ ਕੁ ਨਰਕ 'ਚ ਪੈ ਗਏ ਆ, ਵੇਖੋ ਇਨਸਾਨੀਅਤ ਹੀ ਖਤਮ ਹੋਈ ਪਈ ਹੈ।
ਇਹ ਆ ਤਾਂ ਹੀ ਪੰਜਾਬ ਸਾਡਾ ਦੁਖੀ ਹੈ, ਕਿਸੇ ਤੋਂ ਦੁਖੀ ਨਹੀਂ ਗਏ। ਸਾਡੇ ਚੋਂ ਇਨਸਾਨੀਅਤ ਖਤਮ ਹੁੰਦੀ ਹੈ। ਜਿਹੜੇ ਗੁਰੂ ਪੀਰ ਸੀ, ਸੰਤ ਮਹਾਤਮਾ ਸੀ, ਕਿੱਡੇ ਵੇਖੋ ਉਹਨਾਂ ਨੇ ਸਾਨੂੰ ਪੰਜਾਬੀਆਂ ਨੂੰ ਇੱਕ ਜਜ਼ਬਾ ਦਿੱਤਾ ਸੀ। ਤੁਰਿਆ ਜਾਂਦਾ ਹੀ ਬੰਦਾ ਹੈ ਕੋਈ, ਉਹਦੀ ਵੀ ਜੇ ਦੁਖੀ ਆ ਬਾਂਹ ਫੜੋ। ਤੇ ਅੱਜ ਅਸੀਂ ਆਪਦੇ ਕੰਮ ਨਹੀਂ ਕਰ ਸਕਦੇ ਯਾਰ।
ਤਾਂ ਸਰਕਾਰ ਕਹਿ ਰਹੀ ਹੈ ਕਿ ਅ, ਜੋ ਸੱਤਰ ਸਾਲਾਂ ਦੇ ਵਿੱਚ ਨਹੀਂ ਹੋਇਆ ਅਸੀਂ ਕਰਕੇ ਦਿਖਾਇਆ, ਪਰ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਮਸਲੇ ਉਹੀ ਨੇ, ਗਲੀਆਂ ਦੇ, ਨਾਲੀਆਂ ਦੇ, ਅ, ਜਿਹੜੇ ਇੰਟਰਲੋਕ ਟਾਈਲਾਂ ਦੇ, ਇਹੀ ਸਮੱਸਿਆ ਹਜੇ ਤੱਕ ਚੱਲੀਆਂ ਆਉਂਦੀਆਂ।
ਦੇਖੋ, ਇਹ ਇਹ ਜੇ ਸਰਕਾਰ ਬਣੀ ਨੂੰ ਤਿੰਨ ਸਾਲ ਹੋ ਗਏ ਆ, ਮੈਂ ਸਾਦਿਕ ਚੌਂਕ ਚੋਂ ਇੱਧਰ ਤੁਰ ਪੈਣਾ, ਛੇ ਸੱਤ ਕਲੋਨੀਆਂ, ਇੱਕ ਰੁਪਈਏ ਦਾ ਕੰਮ ਨਹੀਂ ਹੋਇਆਗਾ, ਸਮਝ ਗਏ? ਜੇ ਹੋਇਆ ਤੇ ਉਹ ਗਰਾਊਂਡ ਲੈਵਲ ਤੇ ਉਹਦਾ ਕੋਈ ਤਜਰਬੇ ਦਾ ਨਹੀਂ ਹੋਇਆ ਹੋਊਗਾ ਵੀ ਕੋਈ ਤਜਰਬੇ ਅਨੁਸਾਰ ਹੋਇਆ, ਸਮਝ ਗਏ? ਐਦੂ ਕਿਹੜਾ ਕੰਮ ਹੋਊਗਾ ਦੁਨੀਆ ਦਾ ਸਭ ਤੋਂ? ਕਿੰਨੀ ਪਬਲਿਕ ਹਜ਼ਾਰਾਂ ਟੱਪਦੀਆਂ, ਉਹ ਬੀਬੀਆਂ ਟੱਪਦੀਆਂ ਵਿਚਾਰੀਆਂ ਤੁਰ ਕੇ, ਨਰੇਗਾ ਵਾਲੀਆਂ ਇੱਧਰ ਦੀ ਟੱਪਦੀਆਂ, ਕੰਮ ਵਾਲੀਆਂ, ਬੱਸ ਆਉਂਦੀ ਆ ਛਿੱਟੇ ਪਾ ਕੇ ਤੁਰ ਜਾਂਦੀ ਆ। ਯਾਰ ਧੀਆਂ ਭੈਣਾਂ ਸਾਰਿਆਂ ਦੀਆਂ ਇੱਕ ਹੈ, ਇੱਜ਼ਤ ਇੱਕ ਹੈ। ਇੰਨੀ ਇਨਸਾਨੀਅਤ ਮੈਂ ਵੇਖੀ ਇਹਨਾਂ ਦੀ ਯਾਰ, ਮੈਨੂੰ ਇਹ ਦੁਖੀ ਹੋ ਕੇ ਕਹਿਣਾ ਪੈ ਗਿਆ ਵੀ ਇਹ ਸ਼ਾਇਦ ਇਹ ਬੰਦਾ ਸੋਚੇ ਯਾਰ ਖਣੀ ਸਰਕਾਰ ਦੇ ਖਿਲਾਫ, ਪਰ ਇਨਸਾਨੀਅਤ ਨਾ ਹੋਣ ਦੇ ਸਬੂਤ ਹੈ ਸਭ ਤੋਂ ਵੱਡੇ ਵੀ ਆਹ ਜਿਹੜਾ ਕੰਮ ਹੈ, ਇੰਨਾ ਚਿਰ ਅੱਖਾਂ ਮੀਚ ਲੈਣੀਆਂ ਵੀ ਇਨਸਾਨੀਅਤ ਖਤਮ ਹੈ। ਮੈਂ ਤਾਂ ਇਹ ਸਮਝੂੰਗਾ ਵੀ ਇਹਨਾਂ ਨੂੰ ਲੋਕ ਜ਼ਰੂਰ ਕਿਤੇ ਨਾ ਕਿਤੇ ਸਬਕ ਸਿਖਾਉਣਗੇ। ਇਹ ਪਿੰਡਾਂ 'ਚ ਆ ਜਾਣ ਇਲੈਕਸ਼ਨ ਤੇ, ਭਾਵੇਂ ਗਲੀਆਂ 'ਚ ਆ ਜਾਣ, ਸ਼ਹਿਰਾਂ 'ਚ ਜਾ ਵੜਨ, ਸਬਕ ਸਿਖਾਉਣਗੇ। ਕੰਮ ਨਹੀਂ ਹੋਇਆ ਕੋਈ ਵੀ ਇਹਨਾਂ ਦੇ।
ਉਹ ਤਸਵੀਰਾਂ ਦੇ ਵਿੱਚ ਜਿਵੇਂ ਤੁਹਾਨੂੰ ਦਿਖਾਇਆ ਅਸੀਂ ਵੀ ਲਗਾਤਾਰ ਸਵਾਲ ਖੜੇ ਹੋ ਰਹੇ ਨੇ ਪ੍ਰਸ਼ਾਸਨ ਤੇ ਵੀ, ਅ, ਜਿਹੜੇ ਅ, ਰਾਜਨੀਤਿਕ ਲੋਕਾਂ ਤੇ ਵੀ, ਕਿਉਂਕਿ ਉਹਨਾਂ ਵੱਲੋਂ ਵੀ ਕੋਈ ਨਹੀਂ ਅ, ਕਰ ਸਕਦੀ। ਰਘਵੀਰ ਜੀ, ਅ, ਤੁਹਾਡਾ ਇਹ ਮਹੱਲਾ ਹੈਗਾ, ਤੁਸੀਂ ਇੱਥੋਂ ਚੋਣਾਂ ਵੀ ਲੜਦੇ ਰਹੇ ਹੋ, ਕੀ ਅ, ਪਹਿਲਾਂ ਵੀ ਕਦੇ ਸਮੱਸਿਆ ਆਈ ਸੀ ਜਾਂ ਇਸ ਵਾਰ ਹੀ ਇਹ ਲੱਗ ਰਿਹਾ ਸਮੱਸਿਆ ਹੈਗੀ ਆ?
ਦੇਖੋ, ਕਾਫੀ ਸਮਾਂ ਪਹਿਲਾਂ ਇੱਥੇ ਸਾਡੇ ਐਮਸੀ ਮਹਿੰਦਰ ਸਿੰਘ ਭੰਡਾਰੀ ਸੀ, ਉਹਨਾਂ ਨੇ ਇਸ ਖਾਲੇ ਦੀ ਸਫਾਈ ਕਰਾਈ ਤੇ ਅਸੀਂ ਕੁਝ ਸੁੱਖ ਦਾ ਸਾਹ ਲਿਆ। ਉਸ ਤੋਂ ਮਗਰੋਂ ਇੱਥੇ ਸੰਘਾ ਸਾਹਿਬ ਸਾਡੇ ਐਮਸੀ ਬਣੇ ਤੇ ਫਤਿਹ ਸੇਖੋਂ, ਮੈਨੂੰ ਨਾਂ ਲੈਣ 'ਚ ਕੋਈ ਗੁਰੇਜ਼ ਨਹੀਂ, ਪਰ ਇਸ ਨਾਲੇ ਨੂੰ ਨਰਕ ਬਣਾ ਦਿੱਤਾ ਗਿਆ। ਇਸ ਸੜਕ ਨੂੰ, ਇਸ ਏਰੀਏ ਨੂੰ ਨਰਕ ਬਣਾਇਆ ਉਸ ਉਹਨਾਂ ਨੇ ਉਹਨਾਂ ਦੀ ਪੰਜਾਂ ਸਾਲਾਂ ਦੀ ਟਰਮ ਦੇ ਵਿੱਚ। ਉਸ ਤੋਂ ਬਾਅਦ ਇੱਥੋਂ ਇਲੈਕਸ਼ਨ ਮੇਰੇ ਧਰਮ ਪਤਨੀ ਮਨਦੀਪ ਕੌਰ ਐਮਸੀ ਬਣੇ। ਅਸੀਂ ਇਸ ਨਾਲੇ ਦੀ ਸਫਾਈ ਪੰਜਾਂ ਸਾਲਾਂ ਦੇ ਵਿੱਚ ਦੋ ਵਾਰੀ ਬੰਨ੍ਹ ਲਾ ਕੇ ਕਰਵਾਈ, ਬਾਲਟੀਆਂ ਨਾਲ ਇਸ ਨਾਲੇ ਨੂੰ ਕੱਢਿਆ। ਚਲੋ ਸਾਡੇ ਕੁਝ ਲੋਕਾਂ ਨੇ ਰਾਹਤ ਮਹਿਸੂਸ ਕੀਤੀ, ਸਾਰਿਆਂ ਨੂੰ ਤਾਂ ਖੁਸ਼ ਵੀ ਨਹੀਂ ਵੀ ਕੀਤਾ ਜਾ ਸਕਦਾ। ਹੁਣ ਫੇਰ ਉਸੇ ਪਰਿਵਾਰ ਦਾ ਹੀ ਐਮਸੀ ਹੈ ਜਿਹੜਾ ਪਹਿਲਾਂ ਸੀ, ਤੇ ਚਾਰ ਮਹੀਨਿਆਂ ਤੋਂ ਅਸੀਂ ਨਰਕ ਵਿੱਚ ਦੀ ਲੰਘਦੇ ਹਾਂ। ਫਲੱਸ਼ਾਂ ਦਾ ਪਾਣੀ ਹੈ, ਲੈਟਰਿਨ ਦਾ ਪਾਣੀ ਹੈ, ਗੰਦਾ ਪਾਣੀ ਜਿਹੜਾ ਲੋਕਾਂ ਦੇ ਮੂੰਹ 'ਚ ਇਹਦੇ ਛਿੱਟੇ ਪੈਂਦੇ ਆ, ਤੇ ਸਾਡਾ ਐਮਸੀ ਵੀ ਇਹਦੇ ਬੰਨੀ ਪਿੱਠ ਕਰਕੇ ਬੈਠ ਗਿਆ। ਕਾਂਗਰਸ ਪਾਰਟੀ ਦੀ ਕਮੇਟੀ ਹੈ, ਕਮੇਟੀ ਕਾਂਗਰਸ ਪਾਰਟੀ ਦੀ ਹੈ ਤੇ ਮੈਂ ਵੀ ਕਾਂਗਰਸੀ ਹਾਂ, ਪ੍ਰਧਾਨ ਵੀ ਕਾਂਗਰਸੀ ਹੈ, ਐਮਸੀ ਵੀ ਕਾਂਗਰਸੀ ਹੈ। ਕੀ ਚਲੋ ਹੋਰ ਡਿਵੈਲਪਮੈਂਟ ਦੇ ਕੰਮ ਕਰਨੇ ਹੋਣ ਤਾਂ ਫੰਡ ਆਏ ਤਾਂ ਹੋਣਗੇ, ਇਹਦੇ ਵਾਸਤੇ ਵੀ ਕੋਈ ਫੰਡ ਚਾਹੀਦਾ?
ਸਾਡੇ ਨਗਰ ਕੌਂਸਲ ਦੀ ਪਰਸੋਂ ਸ਼ਨੀਵਾਰ ਮੀਟਿੰਗ ਸੀ। ਇਹਨਾਂ ਨੂੰ ਕਿਸੇ ਨੂੰ ਨਜਾਇਜ਼ ਢੰਗ ਨਾਲ ਫਾਇਦਾ ਦੇਣਾ ਹੋਵੇ ਤਾਂ ਫਟਾਫਟ ਮੀਟਿੰਗ ਸੱਦ ਲਓ ਯਾਰ ਤੇ ਵੋਟਾਂ VOTING ਕਰਾ ਲਓ। ਉਹਦੇ 'ਚ ਗੁਰਦਿੱਤ ਸਿੰਘ ਐਮਐਲਏ ਵੀ ਬੈਠਾ ਸੀ, ਉਹ ਵੀ ਉਸ ਚੱਕਰ 'ਚ ਸੀ ਵੀ ਇੱਕ ਵੋਟ ਦਾ ਕਿਤੇ ਫਰਕ ਰਹੇਗਾ ਤੇ ਮੈਂ ਪਾ ਕੇ ਤੇ ਬੈਨੀਫਿਟ ਦੇ ਦੂੰਗਾ। ਇਹਦੇ ਵੱਲ ਉਹਦਾ ਧਿਆਨ ਨਹੀਂ। ਆ ਬਾਈ ਜੀ ਦੱਸ ਕੇ ਹਟੇ ਵੀ ਮੈਂ ਫਿਰ ਟੈਲੀਫੋਨ ਕੀਤਾ, ਇੱਕ ਮੁੰਡਾ ਇੱਥੇ ਇਹਨਾਂ ਦਾ ਵਰਕਰ ਆ ਬੱਬੂ, ਬੱਬੂ ਸਰਾਂ ਹੈਗਾ ਨਾ। ਮੈਂ ਬੱਬੂ ਸਰਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਵੀ ਤੁਹਾਡੀ ਪਾਰਟੀ ਦੀ ਸਰਕਾਰ ਹੈ, ਤੁਹਾਡਾ ਐਮਐਲਏ, ਯਾਰ ਇਹਦਾ ਕੀ ਮੈਂ ਆਪਾਂ ਕਰੀਏ? ਉਹ ਕਹਿੰਦਾ ਬਾਈ ਮੈਂ ਐਮਐਲਏ ਸਾਹਿਬ ਨਾਲ ਗੱਲ ਕੀਤੀ ਸੀ ਤੇ ਮੈਂ ਕੋਲੇ ਹੀ ਖੜਾ, ਉਹਨੇ ਫੋਨ ਲਾ ਲਿਆ। ਐਮਐਲਏ ਸਾਹਿਬ ਕਹਿੰਦੇ ਮੈਂ ਡੀਸੀ ਨੂੰ ਕਹਿਣਾ। ਯਾਰ ਇਹ ਡੀਸੀ ਨੂੰ ਕਹਿਣ ਵਾਲਾ ਕੰਮ ਆ? ਇਹ ਨਗਰ ਕੌਂਸਲ ਦੇ ਪ੍ਰਧਾਨ ਨੂੰ ਕਹਿਣ ਵਾਲਾ ਕੰਮ ਆ। ਤੇ ਜੇ ਨਗਰ ਕੌਂਸਲ ਦੇ ਜਿਹੜੇ ਸਫਾਈ ਕਰਮਚਾਰੀ ਆ ਸਾਡੇ, ਆਮ ਲੋਕੀ ਕਹਿੰਦੇ ਆ ਵੀ ਕੂੜੇ ਵਾਲੇ, ਨਹੀਂ ਉਹ ਕੂੜੇ ਵਾਲੇ ਨਹੀਂ, ਉਹ ਸਾਡੇ ਯੋਧੇ ਆ। ਅਸੀਂ ਗੰਦ ਮਾਰਦੇ ਆ ਤੇ ਉਹ ਸਫਾਈ ਕਰਦੇ ਆ। ਕੂੜੇ ਵਾਲੇ ਤਾਂ ਅਸੀਂ ਆ, ਕਿਉਂਕਿ ਅਸੀਂ ਗੰਦ ਪਾਉਣੇ ਆ, ਸਫਾਈ ਉਹ ਕਰਦੇ ਆ। ਮੈਂ ਉਹਨਾਂ ਨੂੰ ਪੁੱਛਿਆ ਵੀ ਯਾਰ, ਉਹ ਇੱਕ ਦਿਨ ਇੱਥੇ ਨਾਲੇ ਤੋਂ ਸਫਾਈ ਕਰ ਰਹੇ ਸੀ, ਮੈਂ ਕਿਹਾ ਯਾਰ ਤੁਸੀਂ ਆਹ ਪਾਣੀ ਨਿਕਲੀ ਜਾਂਦਾ ਤੇ ਇਹਦੀ ਤੁਸੀਂ ਸ਼ੈਲਫਾਂ ਚੱਕ ਕੇ, ਪੁਲੀਆਂ ਚੱਕ ਕੇ ਸਫਾਈ ਕਿਉਂ ਨਹੀਂ ਕਰਦੇ? ਉਹ ਕਹਿੰਦੇ ਜੀ ਸਾਡੇ ਕੋਲੇ ਨਹੀਂ ਕੋਈ ਖੜਦਾ। ਤੇ ਮੈਂ ਕਿਹਾ ਯਾਰ ਐਮਸੀ ਸਾਹਿਬ ਨੂੰ ਕਹੋ। ਕਹਿੰਦੇ ਅਸੀਂ ਐਮਸੀ ਸਾਹਿਬ ਨੂੰ ਕਿਹਾ ਸੀ। ਮੈਂ ਕੋਈ ਗੱਲ ਕੋਲੋਂ ਨਹੀਂ ਬਣਾ ਰਿਹਾ ਇਹ ਵੀ, ਨਾ ਮੈਂ ਕੋਈ ਉਹਦਾ ਵਿਰੋਧ ਕਰ ਰਿਹਾ ਇਸ ਗੱਲ ਦਾ। ਕਹਿੰਦੇ ਵੀ ਐਮਸੀ ਸਾਹਿਬ ਨੂੰ ਕਿਹਾ ਸੀ ਵੀ ਪੁਲੀਆਂ ਪੱਟਣੀਆਂ ਤੇ ਕੋਲੇ ਖੜੋ, ਤੇ ਐਮਸੀ ਸਾਹਿਬ ਨੂੰ ਜਵਾਬ ਦੇ ਗਿਆ ਵੀ ਇਹ ਤੁਸੀਂ ਆਪਦੇ ਪੱਧਰ ਤੇ ਪੱਟ ਕੇ ਸਫਾਈ ਕਰ ਦਿਓ। ਜਦੋਂ ਸਾਡਾ ਜ਼ਿੰਮੇਵਾਰ ਮੈਂਬਰ ਆ ਜਿਹੜਾ, ਜਦੋਂ ਉਹ ਕੰਮ ਕਰਨ ਤੋਂ ਕੰਨੀ ਕਤਰਾਉਂਦਾ ਤੇ ਫਿਰ ਸਾਡਾ ਕੀ ਕਸੂਰ ਹੈ? ਨਾ ਤਾਂ ਬੀ ਐਂਡ ਆਰ ਧਿਆਨ ਦੇ ਰਿਹਾ ਸੜਕ ਬੰਨੀ, ਕਿਉਂਕਿ ਸੜਕ ਬੀ ਐਂਡ ਆਰ ਦੀ ਹੈ, ਜਿੱਦਾਂ ਟੁੱਟੀ ਹੈ ਬੀ ਐਂਡ ਆਰ ਦੀ ਸੜਕ ਟੁੱਟਣੀ ਹੈ। ਤੇ ਬੀ ਐਂਡ ਆਰ ਜਿਹੜਾ ਮਹਿਕਮਾ ਉਹ ਕਮੇਟੀ ਨੂੰ, ਨਗਰ ਕੌਂਸਲ ਨੂੰ ਨੋਟਿਸ ਕਿਉਂ ਨਹੀਂ ਕੱਢਦਾ ਵੀ ਤੁਹਾਡਾ ਪਾਣੀ ਸਾਡੀ ਸੜਕ ਤੇ ਆਉਂਦਾ? ਇਹ ਬੀ ਐਂਡ ਆਰ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਨਗਰ ਕੌਂਸਲ ਨੂੰ ਨੋਟਿਸ ਕੱਢੇ। ਪਰ ਯਾਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਸਾਰੇ ਹੀ ਸੁੱਤੇ ਪਏ ਆ। ਜਦੋਂ ਤੱਕ ਕਿਸੇ ਨੂੰ ਨਿੱਜੀ ਫਾਇਦਾ ਦੇਣਾ ਹੁੰਦਾ ਤੇ ਰਾਤੇ ਰਾਤ ਏਜੰਡਾ ਕੱਢਿਆ ਜਾਂਦਾ ਤੇ ਅਗਲੇ ਦਿਨ ਮੀਟਿੰਗ ਸੱਦ ਲਈ ਜਾਂਦੀ ਹੈ। ਤੇ ਜਿੱਥੇ ਲੋਕ ਦੁਖੀ ਹੈ, ਜਿੱਥੇ ਸਾਰੇ ਜਿੱਥੇ ਲੋਕਾਂ ਦੇ ਹਿੱਤਾਂ ਦੀ ਗੱਲ ਆਉਂਦੀ ਹੈ, ਉੱਥੇ ਜਾਰੇ ਚੁੱਪ ਹੋ ਜਾਂਦੇ ਆ। ਗੰਦੇ ਪਾਣੀ ਦੇ ਛਿੱਟੇ ਸਾਡੇ ਮੂੰਹ 'ਚ ਵੀ ਪੈਂਦਾ ਹੈ, ਗੰਦਾ ਪਾਣੀ ਸਾਡੇ ਸਿਰ 'ਚ ਵੀ ਪੈਂਦਾ। ਜਦੋਂ ਅਸੀਂ ਵਹੀਕਲ ਤੇ ਆਪਦੇ ਘਰੇ ਜਾਂਦੇ ਹਾਂ, ਉਹੀ ਗੰਦੇ ਟਾਇਰ ਲਿਬੜੇ ਲੈ ਕੇ ਅਸੀਂ ਆਪਦੇ ਘਰੇ ਵੜਦੇ ਹਾਂ, ਜਿੱਥੇ ਸਾਡੇ ਘਰਾਂ 'ਚ ਵੀ ਇਹ ਬਿਮਾਰੀ ਫੈਲਣ ਦਾ ਡਰ ਹੈ। ਜੇ ਇਹਦੇ ਤੋਂ ਕੋਈ ਬਿਮਾਰੀ ਫੈਲ ਗਈ, ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਜ਼ਿੰਮੇਵਾਰ ਨਗਰ ਕੌਂਸਲ ਹੈ ਜਾਂ ਐਮਸੀ ਹੈ ਜਾਂ ਐਮਐਲਏ ਹੈ ਜਾਂ ਜ਼ਿਲ੍ਹਾ ਪ੍ਰਸ਼ਾਸਨ ਹੈ? ਇਹਦਾ ਜ਼ਿੰਮੇਵਾਰ ਕੌਣ ਹੈ? ਕਿਸੇ ਦੀ ਡਿਊਟੀ ਫਿਕਸ ਨਹੀਂ। ਜੇ ਸੜਕ ਟੁੱਟ ਗਈ, ਸਾਡਿਆਂ ਪੈਸਿਆਂ ਨਾਲ ਬਣਨੀ ਹੈ, B and R the duty fix ਨਹੀਂ। ਇੱਥੋਂ ਤੁਸੀਂ ਕੋਈ ਕੁਛ ਹੋ ਜੇ, ਹੁਣ ਇਹ ਹਾਦਸੇ ਦੀ ਉਡੀਕ 'ਚ ਹੈ ਵੀ ਵੱਡਾ ਹਾਦਸਾ ਹੋਵੇ। ਸੋ ਅਸੀਂ ਤੁਹਾਡੇ ਰਾਹੀਂ ਨਗਰ ਕੌਂਸਲ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਦੇ ਵੱਲ ਹੀ ਧਿਆਨ ਦਿੱਤਾ ਜਾਵੇ, ਤਾਂ ਕਿ ਨਾ ਤਾਂ ਵੇਖੋ ਪ੍ਰਧਾਨ ਨੇ ਕਸੀਆ ਫੜ ਕੇ ਇਹਦੀ ਸਫਾਈ ਆਪ ਕਰਨੀ ਹੈ, ਨਾ ਕਿਸੇ ਜੇਈ ਨੇ ਆਪ ਕਰਨੀ ਹੈ, ਨਾ ਈਓ ਨੇ ਆਪ ਕਰਨੀ ਹੈ ਤੇ ਨਾ ਸਾਡੇ ਐਮਸੀ, ਸਤਿਕਾਰਯੋਗ ਐਮਸੀ ਸਾਹਿਬ ਨੇ ਆਪ ਕਰਨੀ ਹੈ। ਇਹ ਸਫਾਈ ਤਾਂ ਸਾਡੇ ਸਫਾਈ ਕਰਮਚਾਰੀ, ਸਾਡੇ ਯੋਧਿਆਂ ਨੇ, ਉਹਨਾਂ ਮੁੰਡਿਆਂ ਨੇ ਕਰਨੀ ਹੈ ਨਾ। ਕੀ ਗੱਲ ਵੀ ਅਸੀਂ ਉਹਨਾਂ ਦੇ ਕੋਲੇ ਵੀ ਨਹੀਂ ਖੜ ਸਕਦੇ, ਉਹਨਾਂ ਨੂੰ ਸਮਾਨ ਵੀ ਨਹੀਂ ਲੈ ਕੇ ਦੇ ਸਕਦੇ? ਤੇ ਫਿਰ ਯਾਰ ਬਾਹਾਂ ਖੜੀਆਂ ਕਰ ਦਿਓ, ਫਿਰ ਤੁਸੀਂ ਕਹਿ ਦਿਓ ਵੀ ਅਸੀਂ ਨਹੀਂ ਕਰ ਸਕਦੇ, ਲੋਕ ਆਪੇ ਕਰ ਲੈਣਗੇ, ਥੋਥੋਂ ਕੀ ਕਰਾਉਣਾ। ਫਿਰ ਤਾਂ ਸਾਡੇ ਕੋਲ ਤਾਂ ਆਹੀ ਹੱਲ ਰਹਿ ਗਿਆ ਨਾ ਵੀ ਅਸੀਂ ਪੈਸੇ ਇਕੱਠੇ ਕਰਕੇ ਇਹਦੀ ਸਫਾਈ ਵਾਸਤੇ ਤੇ ਜਾਂ ਭਾਈ ਇਹ ਸਰਕਾਰੀ ਪਲਾਂਟ ਬਣਿਆ ਹੋਇਆ, ਹੁਣ ਝੋਨੇ ਦਾ ਵੀ ਸੀਜ਼ਨ ਹੈ, ਝੋਨਾ ਲਾ ਲਈਏ ਤੇ ਜਾਂ ਮੱਛੀ ਪਾਲਣ ਬਣਾ ਲਈਏ ਇੱਥੇ। ਆਹੀ ਕੁਛ ਹੈ ਨਾ।
ਬਹੁਤ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਨ- ਨਾਰਾਜ਼ਗੀ ਹੈ, ਕਿਉਂਕਿ ਚਾਰ ਮਹੀਨੇ ਦਾ ਸਮਾਂ ਹੋ ਚੁੱਕਿਆ, ਪਾਣੀ ਲਗਾਤਾਰ ਵਹਿ ਰਿਹਾ ਹੈਗਾ, ਗੰਦਾ ਪਾਣੀ ਆ। ਦੂਜੀ ਗੱਲ ਇਹਦੇ ਨਾਲ ਹੈਗਾ ਜਿਹੜਾ ਲੋਕਾਂ ਦਾ ਨੁਕਸਾਨ ਹੋਣਾ ਹੋਣਾ, ਤੇ ਨਾਲ ਜਿਹੜੀ ਸੜਕ ਆ, ਆਹ ਜਿਹੜੀ ਸੜਕ ਇੱਥੋਂ ਫਿਰੋਜ਼ਪੁਰ ਨੂੰ ਜਾਂਦੀ ਆ, ਤੇ ਇਹਦੇ ਵਿੱਚ ਜੇ ਪਾਣੀ ਲੰਘਣ ਨਾ ਵਾ, ਸਾਈਡਾਂ ਤੋਂ ਵੀ ਜਿਹੜੀ ਇਹ ਟ- ਟੁੱਟ ਚੁੱਕੀ ਹੈਗੀ ਆ, ਤੇ ਹੋਰ ਜਿਹੜਾ ਨੁਕਸਾਨ ਹੋ ਸਕਦਾ, ਪਰ ਜਿਹੜਾ ਇਹਦੇ ਵੱਲ ਕੋਈ ਵੀ ਅਧਿਕਾਰੀ ਜਿਹੜਾ ਨਹੀਂ ਦੇ ਰਿਹਾ। ਹਾਲਾਂਕਿ ਅ, ਸਵਾਲ ਖੜੇ ਹੋ ਜਾਂਦੇ ਨੇ ਕਿ ਅ, ਜਿਹੜੀ ਮੀਡੀਆ ਹੈਗੀ ਹੈ ਇਹ ਗਲਤ ਖਬਰਾਂ ਛਾਪਦੀ ਹੈ, ਜਾਂ ਇਹ ਇਸ ਜ- ਜਿਹੜਾ ਇੱਕ ਪੱਖ ਹੈਗਾ ਜਾਂ ਇਸ ਉੱਪਰ ਇਹਦੇ ਵਿੱਚ ਚਾਰ ਮਹੀਨੇ ਦਾ ਜਿਹੜਾ ਸਮਾਂ ਹੋ ਚੁੱਕਿਆ, ਕੀ ਚਾਰ ਮਹੀਨਿਆਂ ਦੇ ਸਮੇਂ ਦੇ ਵਿੱਚ ਇੱਥੋਂ ਦੇ ਵਿਧਾਇਕ, ਇੱਥੋਂ ਦੇ ਲੀਡਰ, ਵੱਡੇ ਚਿਹਰੇ, ਕੀ ਇੱਥੇ ਆਮ ਆਦਮੀ ਪਾਰਟੀ ਦੇ ਜਾਂ ਕੋਈ ਹੋਰ ਪ੍ਰਸ਼ਾਸਨ ਅਧਿਕਾਰੀ ਜਾਂ ਨਿੱਕਾ ਅਧਿਕਾਰੀ ਇੱਥੋਂ ਰੋਡ ਤੋਂ ਨਹੀਂ ਲੰਘਿਆ, ਜਾਂ ਕਿਸੇ ਨਗਰ 'ਚ ਨਹੀਂ ਆਇਆ, ਜਾਂ ਨਗਰ ਕੌਂਸਲ ਦੇ ਕਿਸੇ ਅਧਿਕਾਰੀ ਦੇ ਜਾਂ ਐਮਸੀ ਦੇ ਨਿਗਾਹ 'ਚ ਨਹੀਂ ਆਇਆਗਾ? ਫਿਰ ਜੋ ਮੀਡੀਆ ਦੇ ਸਵਾਲ ਚੁੱਕਦੇ ਨੇ, ਫਿਲਹਾਲ ਉਹਨਾਂ ਦੇ ਜੇ ਸਵਾਲ ਚੁੱਕਣੇ ਹੋਣ ਤਾਂ ਆਹ ਤਸਵੀਰਾਂ ਤੁਹਾਡੇ ਸਾਹਮਣੇ ਨੇ। ਉਹ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਵੀਡੀਓ ਤੋਂ ਬਾਅਦ ਪ੍ਰਸ਼ਾਸਨ ਜਾਂ ਇੱਥੋਂ ਦਾ ਐਮਸੀ ਜਾਂ ਅ, ਵਿਧਾਇਕ ਸਾਹਿਬ ਕੀ ਇਸ ਮਾਮਲੇ 'ਚ ਕਰਦੇ ਨੇ ਤੇ ਜਿਹੜਾ ਲੋਕਾਂ ਨੂੰ ਇਹ ਗੰਦ ਤੋਂ ਰਾਹਤ ਮਿਲਦੀ ਹੈ। ਕੈਮਰਾਮੈਨ ਧਰਮਿੰਦਰ ਨਾਲ khabarnama ਲਈ ਜਗਤਾਰ ਸਿੰਘ।